ਅੱਜ ਤਰੀਕ ਨੂੰ ਬੇਟਾ ਬਸ ਉਸੇ ਤਰੀਕੇ ਨਾਲ ਹੀ ਜਿਹੜੇ ਸੀ ਦੋ ਦੋਸ਼ੀ ਫਿਜ਼ੀਕਲੀ ਪੇਸ਼ ਹੋਏ ਦੇ ਬਾਕੀ ਵੀ ਸੀ ਰਹੇ ਹੋਏ ਤੇ ਇੱਕ ਮੇਰਾ ਖਿਆਲ ਹੈ ਨਾ ਪਵਨ ਸਚਿਨ ਗਿਸ਼ ਸਚਿਨ ਥਾਪਨ ਜੀ ਸਚਿਨ ਥਾਪਨ ਉਹ ਨਹੀਂ ਸ਼ਹਿਰ ਕਿਸੇ ਕਾਰਨ ਪੇਸ਼ ਹੋ ਸਕਾ ਬਾਕੀ ਸਾਰਿਆਂ ਦੀ ਵੀ ਸੀ ਰਹੀ ਹੋ ਗਈ ਹੈ। ਤਕਰੀਬਨ ਤੇ ਅਗਲੀ ਡੇਟ ਹੈ ਜਿਹੜੀ ਉਹ ਆਪਾਂ ਨੂੰ 23 ਦੋ ਮਿਲੀ ਹੈ ਉਸ ਦੇ ਉੱਤੇ ਆਪਾਂ ਅੱਜ ਕੁਝ कोर्ट ਦੇ ਵਿੱਚ ਆਪਣੇ ਵੱਲੋਂ ਵੀ ਗਿੱਲ ਸਾਹਿਬ ਨੇ ਐਪਲੀਕੇਸ਼ਨ ਲਈ ਹੈ ਤਾਂ ਤੇ ਉ ਦੇਖਦੇ ਵੀ ਕੀ ਹੁੰਦਾ ਅੱਗੇ ਭਾਈ ਜੱਗੂ ਤੇ ਬਿਸ਼ਨੋਈ ਨੇ ਐਪਲੀਕੇਸ਼ਨ ਦਿੱਤੀ ਸੀ ਉਸ ਤੇ ਕੋਈ ਪ੍ਰਤੀਕਰਮ ਹੋਇਆ ਦਾ ਉਸ ਦੇ ਉੱਤੇ ਹੀ ਅਸੀਂ ਉਹਨਾਂ ਦੀ ਐਪਲੀਕੇਸ਼ਨ ਦੇ ਜਵਾਬ ਦੇਣ ਦੇ ਲਈ ਸਾਨੂੰ ਕੁਝ ਡਾਕੂਮੈਂਟ ਦੀ ਕੁਝ ਐਵੀਡੈਂਸ ਦੀ ਲੋੜ ਹੈ ਹਨਾ ਤਾਂ ਉਹ ਅਸੀਂ ਜਿਦਾਂ ਪਹਿਲਾ ਐਪਲੀਕੇਸ਼ਨ ਦਾ ਜ਼ਿਕਰ ਹੋਇਆ ਸੀਗਾ ਵੀ ਅਸੀਂ ਵੀ ਸਾਡੀ ਸਟ ਕੋਲੋਂ ਉਮੀਦ ਕੀਤੀ ਸੀ ਵੀ ਤੁਸੀਂ ਸਾਨੂੰ ਇਦਾਂ ਦੇ ਇਹਨਾਂ ਦਾ ਇੱਕ ਐਫੀਡੇਵਿਟ ਲੈ ਕੇ ਜੋ ਖਾਸ ਕਰਕੇ ਜਿਹੜੀ ਵੀਡੀਓ ਚੱਲੀ ਹੈ ਨੋਰਾਂਸ ਦੀ ਚੈਨਲ ਦੇ ਉੱਤੇ ਤਾਂ ਉਹ ਵੀਡੀਓ ਉਸ ਜਰਨਲਿਸਟ ਨੂੰ ਹਾਜ਼ਰ ਕਰਕੇ ਜਾਂ ਉਹਨਾਂ ਤੋਂ ਕੋਈ ਹਲਫੀਆ ਬਿਆਨ ਲਿਆ ਜਾਵੇ ਜਾਂ ਉਹਨਾਂ ਤੋਂ ਉਹਨੂੰ ਪੁਖਤਾ ਕਰਨ ਦੇ ਲਈ ਅਸੀਂ ਕਾਫੀ ਚਾਰਾ ਜੋი ਕਰ ਰਹੇ ਹਾਂ 18 9 2023 ਨੂੰ ਪਰੰਤੂ ਅਜੇ ਤੱਕ ਹੋ ਨਹੀਂ ਸਕੀ ਤਾਂ ਫਿਰ ਮਜਬੂਰੀ ਵਸ ਅੱਜ ਕੋਰਟ ਦੇ ਦਿੱਤੇ ਅਪਲੀਕੇਸ਼ਨ ਲਾਈ ਹੈ। ਵੀ ਉਹ ਸਨੂਰ ਕਾਰਡ ਤੇ ਲਿਆ ਜਾਣਾ ਚਾਹੀਦਾ ਉਸ ਇੰਟਰਵਿਊ। ਅਕਲ ਹਰ ਗੀਤ ਨੂੰ ਲੈ ਕੇ ਪਹਿਲਾਂ ਸਸਪੈਂਸ ਬਣਾਇਆ ਜਾਂਦਾ ਸੀ ਟ੍ਰੀਪੀ ਨੂੰ ਲੈ ਕੇ ਕੋਈ ਬਿਆਨ ਵੀ ਨਹੀਂ ਆਇਆ ਤੇ ਪਹਿਲਾਂ ਵੀ ਕੋਈ ਜਾਰੀ ਨਹੀਂ ਹੋਇਆ ਤੇ ਇੱਥੇ ਤਾਂ ਮ ਗੀਤ ਛੱਡਿਆ ਗਿਆ। ਕਿਹੜਾ ਬੇਟਾ ਮੈਨੂੰ ਟ੍ਰੀਪੀ ਗੀਤ ਜੀ ਇੱਕੇ ਕੰਮ ਛੱਡਿਆ ਗਿਆ ਕਿਸੇ ਨੂੰ ਨਾ ਤਾਂ ਕੋਈ ਜਾਣਕਾਰੀ। ਓਕੇ ਨਹੀਂ ਨਹੀਂ ਉਹ ਇਹ ਸੀਗਾ ਵੀ ਗਾਣਾ ਅ ਡੇਪੀ ਗਾਣਾ ਨਾ ਮਤਲਬ ਬਹੁਤ ਵਧੀਆ ਗਾਣਾ ਸੀਗਾ ਮਤਲਬ ਸਾਡੇ ਲਿਹਾਜ਼ ਦੇ ਨਾਲ ਤਾਂ ਅਸੀਂ ਸਾਡਾ ਸ਼ੁਰੂ ਤੋਂ ਸੁਭਾਸੀਂ ਛੋਟੀ ਪਦਾਵੀ ਸੀ ਤਾਂ ਜਦੋਂ ਤੁਹਾਡਾ ਕੰਟੈਂਟ ਵਧੀਆ ਹੁੰਦਾ ਜਾਂ ਤੁਹਾਡਾ ਇੱਕ ਅੱਛਾ ਗਾਣਾ ਹੁੰਦਾ ਤਾਂ ਉਹਦੇ ਲਈ ਯਰੂ ਫਿਰ ਬਹੁਤੀ ਪ੍ਰਮੋਸ਼ਨ ਦੀ ਜਾਂ ਕੋਈ ਉਹਦੀ ਲੋੜ ਨਹੀਂ ਹੁੰਦੀ ਤਾਂ ਉਹ ਖੁਦ ਕੋ ਉਹਦੀ ਜਦੋਂ ਆਡੀਅנס ਦੇ ਵਿੱਚ ਕਬੂਲਿਆ ਜਾਂਦਾ ਤਾਂ ਸਾਨੂੰ ਇਹ ਤੇ ਪੂਰਾ ਭਰੋਸਾ ਸੀ ਇਸ ਗੱਲ 'ਤੇ ਵੀ ਦਿੱਤਾ ਭਾਵੇਂ ਅਸੀਂ ਰਾਤ ਨੂੰ ਛੱਡਦੀਏ ਤੇ ਇਹਨੇ ਤਾਂ ਮੱਕੋਬਲੀਤ ਹਾਸਲ ਕਰ ਹੀ ਲਈ ਜੀ ਤੇ ਉਹਨਾਂ ਉਮੀਦਾਂ ਦੇ ਉੱਤੇ ਉਹ ਸਾਰੇ ਮੁਲਕਾਂ ਦੇ ਚਾਰਟਾਂ ਦੇ ਉੱਤੇ ਖੂਬ ਨਾਵਣਾ ਖਟ ਰਿਹਾ ਹੈਗਾ ਸੌਂ ਲੋਕਾਂ ਨੂੰ ਕਾਫੀ ਪਸੰਦ ਆਇਆ ਭਾਈ ਜਿਹੜੇ ਤੁਸੀਂ ਨਾਮ ਦਿੱਤੇ ਸੀ ਪੁਲਿਸ ਨੂੰ ਇਨਵੈਸਟੀਗੇਸ਼ਨ ਵਾਸਤੇ ਗਾਇਤ ਹੁਣ ਕੁਝ ਵੀ ਹੋਣ ਉਹਨਾਂ ਤੇ ਹਜੇ ਤੱਕ ਕੋਈ ਕਾਰਵਾਈ ਹੋਈ ਹੈ ਨਹੀਂ ਹੋਈ ਹੈ ਅਜੇ ਤੱਕ ਕਿ ਕੋਸ਼ਿਸ਼ ਸਾਡੀ ਹੈਗੀ ਅਸੀਂ ਤਾਂ ਹਲੇ ਹੁਣ ਵੀ ਉਮੀਦ ਰੱਖਦਾ ਮੈਂ ਵੀ ਸ਼ਾਇਦ ਪਰਮਾਤਮਾ ਕਰੇ ਉਹ ਪੁਲਿਸ ਦੇ ਏਜੰਡੇ 'ਚ ਹੋਵੇ ਗੱਲ ਇਨਵੈਸਟੀਗੇਸ਼ਨ ਸਿੱਟਦੇ ਆ ਉਹਨੂੰ ਬੁਲਾਇਆ ਜਾਣਾ ਚਾਹੀਦਾ ਸਾਰਿਆਂ ਨੂੰ ਪਰ ਤੋਂ ਮੈਂ ਇਹ ਕਮਾ ਵੀ ਇਹ ਕਈ ਸੁਦਾ ਸਮੇਂ ਦੇ ਵਿੱਚ ਕੋਈ ਗੱਲ ਹੋ ਜੂ ਵੀ ਪਰ ਮੈਨੂੰ ਲੱਗਦਾ ਤਾਂ ਹੈ ਨਹੀਂ ਹਨ ਪਰੰਤੂ ਮੈਂ ਤਾਂ ਇੱਕ ਭਰੋਸਾ ਉਮੀਦ ਦੇ ਸਹਾਰੇ 'ਚ ਹੋਂਨਾ ਵੀ ਮੈਂ ਇੱਥੇ ਐਪਲੀਕੇਸ਼ਨ ਦਿੱਤੀ ਹੈ ਸ਼ਾਇਦ ਮੇਰੀ ਕੋਈ ਅਦਾਲਤ ਸੁਣੂ ਵੀ ਸ਼ਾਇਦ ਮੇਰੀ ਕੋਈ ਸਿੱਟ ਦਾ ਅਫਸਰ ਸੁਣੂਗਾ ਮੈਂ ਤਾਂ ਕੋਸ਼ਿਸ਼ਾਂ ਆਉਂਦੀਆਂ ਕਰਦਾ ਹੀ ਰਹਿਣਾ